ਦੇਖੋ, ਪਹਿਲੀ ਗੱਲ ਤੇ ਇਹ ਹੈ ਕਿ ਇਹ ਜਿਸ ਜਗ੍ਹਾ ਤੇ ਅਸੀਂ ਖੜੇ ਹਾਂ, ਇਹ ਮੁਕੱਦਸ ਸਥਾਨ ਜਿਹੜਾ, ਇਹ ਪਵਿੱਤਰ ਸਥਾਨ ਜਿਹੜਾ ਹੈ, ਇਹ ਪਰਮਾਤਮਾ ਦੀ ਹੋਂਦ ਦਾ ਕੇਂਦਰ ਹੈ। ਇਸ ਹਰਿਮੰਦਰ ਸਾਹਿਬ ਦੇ ਵਿੱਚ ਸਮੁੱਚੀ ਮਾਨਵਤਾ ਦੇ ਭਲੇ ਵਾਸਤੇ ਕੀਰਤਨ ਦਾ ਪ੍ਰਵਾਹ ਹੁੰਦਾ ਹੈ, ਅਰਦਾਸ ਬੇਨਤੀਆਂ ਹੁੰਦੀਆਂ ਨੇ ਔਰ ਸਮੁੱਚੀ ਮਾਨਵਤਾ ਬਗੈਰ ਕਿਸੇ ਵਰਗ ਤੋਂ, ਬਗੈਰ ਕਿਸੇ ਧਰਮ ਦੀ ਸੋਚ ਰੱਖਦੇ ਹੋਏ ਇਸ ਥਾਂ ਤੇ ਨਤਮਸਤਕ ਹੁੰਦੇ ਨੇ। ਇਹ ਮਾਨਵਤਾ ਦਾ ਕੇਂਦਰ ਹੈ ਔਰ ਦੇਸ਼ ਚੋਂ ਹੀ ਨਹੀਂ, ਵਿਦੇਸ਼ਾਂ ਦੇ ਵਿੱਚੋਂ ਵੀ, ਇਕੱਲੇ ਸਾਡੇ ਸਿੱਖ ਜਗਤ ਦੇ ਜਾਂ ਇੰਡੀਅਨ ਜਾਂ ਪੰਜਾਬੀ ਜਾਂ ਕੋਈ ਨਹੀਂ ਇਕੱਲੇ, ਦੂਸਰੇ ਧਰਮਾਂ ਦੇ ਲੋਕ ਵੀ ਇੱਥੇ ਲਗਾਤਾਰ ਇੱਥੇ ਇਸ ਦਰਸ਼ਨ ਨੂੰ ਆਉਂਦੇ ਨੇ ਔਰ ਜਦੋਂ ਹੋ ਕੇ ਜਾਂਦੇ ਨੇ, ਉਹ ਇਸ ਗੱਲ ਦੀ ਤਾਕੀਦ ਕਰਦੇ ਨੇ ਕਿ ਜੋ ਸ਼ਾਂਤੀ ਜੋ ਮਨ ਦੇ ਵਿੱਚ ਇੱਥੇ ਬਹਿ ਕੇ ਮਿਲੀ ਹੈ, ਕਿਤੇ ਹੋਰ ਨਹੀਂ ਮਿਲਦੀ। ਸਾਰੇ ਧਰਮਾਂ ਦਾ ਸਤਿਕਾਰ ਹੈ, ਸਾਰੇ ਧਰਮਾਂ ਦਾ ਸਤਿਕਾਰ ਸਾਡੇ ਮਨਾਂ 'ਚ ਬਰਾਬਰ ਹੈ, ਪਰ ਇਸ ਜਗ੍ਹਾ ਦੀ ਇੱਕ ਵਿਲੱਖਣ ਪਹਿਚਾਣ ਹੈ। ਚਾਰ ਦਰਵਾਜ਼ੇ ਸਮੁੱਚੀ ਵਰਗਾਂ ਦਾ, ਸਮੁੱਚੇ ਧਰਮਾਂ ਦਾ ਸਤਿਕਾਰ ਦਾ ਸਾਨੂੰ ਹੋਂਦ ਦੇ ਵਿੱਚ ਪ੍ਰਗਟਾਉਂਦਾ ਹੈ। ਜਦੋਂ ਅਸੀਂ ਨਿਉ ਕੇ ਜਾਂਦੇ ਹਾਂ, ਸਾਨੂੰ ਨਿਮਰਤਾ ਸਿਖਾਉਂਦਾ ਹੈ। ਵਿਸ਼ਾਲ ਹਿਰਦੈ ਜਿਹੜਾ ਸਰੋਵਰ ਹੈ, ਉਹਦੀ ਸਾਨੂੰ ਸੰਦੇਸ਼ ਮਿਲਦਾ ਹੈ। ਔਰ ਇਹੋ ਜਿਹੀ ਜਗ੍ਹਾ ਤੇ ਇੱਕ ਅੱਤਵਾਦੀ ਵੱਲੋਂ, ਮੈਂ ਤੁਹਾਨੂੰ ਅੱਤਵਾਦੀ ਕਹੂੰਗਾ ਕਿਉਂਕਿ ਜਿਹੜਾ ਬੰਦਾ ਆਤੰਕ ਫੈਲਾਉਂਦਾ ਅੱਤਵਾਦੀ ਹੁੰਦਾ, ਉਹਦੇ ਵੱਲੋਂ ਬਾਰ-ਬਾਰ ਈਮੇਲ ਭੇਜ ਕੇ threat ਕਰਨੀ ਹੈ, ਇਹ ਬਹੁਤ ਮਾੜੀ ਗੱਲ ਹੈ। ਔਰ ਅਜਿਹੇ ਲੋਕਾਂ ਦਾ ਇੱਕ ਪੱਕਾ ਇਲਾਜ ਸਰਕਾਰ ਵੱਲੋਂ ਹੋਣਾ ਚਾਹੀਦਾ। ਔਰ ਇਹ ਲੋਕ ਜਿਹੜੇ ਹੁੰਦੇ, ਕਿਸੇ ਧਰਮ ਜਾਤ ਦੇ ਨਾਲ ਸੰਬੰਧ ਨਹੀਂ ਰੱਖਦੇ। ਇਹਨਾਂ ਲੋਕਾਂ ਦਾ ਕੋਈ ਮਨੁੱਖਤਾ ਦੇ ਨਾਲ ਨੇੜਤਾ ਦਾ ਵਾਸਤਾ ਵੀ ਨਹੀਂ ਹੁੰਦਾ। ਇਹ ਲੋਕ ਮਨੁੱਖ ਨੂੰ ਕਤਲ ਕਰਨ ਲੱਗਿਆਂ, ਕੁਛ ਮਾੜੀ ਘਟਨਾ ਨੂੰ ਅੰਜਾਮ ਦੇਣ ਲੱਗਿਆਂ, ਇਹਨਾਂ ਦੇ ਮਨ 'ਚ ਰੱਤੀ ਭਰ ਵੀ ਡਰ ਖੌਫ ਨਾਂ ਦੀ ਚੀਜ਼ ਨਹੀਂ ਹੁੰਦੀ। ਜਦੋਂ ਆਪਾਂ ਅੱਜ ਕੱਲ੍ਹ ਤੁਸੀਂ ਵੇਖਦੇ ਜੇ ਮੀਡੀਆ ਦੇ ਉੱਤੇ ਕਈ ਚੀਜ਼ਾਂ ਦੀ ਸਾਨੂੰ ਇਹਨਾਂ ਅੱਤਵਾਦੀਆਂ ਵੱਲੋਂ ਜੋ ਕਾਰਵਾਈ ਕੀਤੀ ਜਾਂਦੀ ਉਹ ਦੇਖਣ ਨੂੰ ਮਿਲਦੀਆਂ ਨੇ। ਸੋ ਉਹਦੇ ਸੰਦਰਭ ਦੇ ਵਿੱਚ ਸਾਰੇ ਰਲ ਕੇ ਇਹਦੀ ਕੋਸ਼ਿਸ਼ ਕਰ ਰਹੇ ਹਾਂ ਔਰ ਅਸੀਂ ਵੀ ਲੈਟਰਸ ਲਿਖੀਆਂ ਨੇ ਸਰਕਾਰ ਨੂੰ ਔਰ ਪਰਮਾਤਮਾ ਦੇ ਘਰ ਹੋਵੇ ਕੁਛ ਨਾ, ਅਰਦਾਸ ਬੇਨਤੀਆਂ ਵੀ ਕੀਤੀਆਂ ਨੇ। ਮੈਂ ਬਾਹਰ ਸੀ, ਮੈਂ ਅਰਦਾਸ ਬੇਨਤੀ ਵੀ, ਅਸੀਂ ਵੀ ਗੁਰੂ ਮਹਾਰਾਜ ਦੇ ਘਰ ਨਤਮਸਤਕ ਹੋਣ ਆਏ ਹਾਂ।
ਜੀ ਔਜਲਾ ਸਾਹਿਬ, ਜਿਹੜੇ ਤੁਸੀਂ ਚਿੱਠੀ ਲਿਖੀ ਸੀ ਉਸ ਵਿੱਚ ਕਿਹਾ ਸੀਗਾ ਕਿ ਕੇਂਦਰੀ ਜਿਹੜੀਆਂ ਸੁਰੱਖਿਆ ਬਲ ਨੇ ਉਹ ਦਰਬਾਰ ਸਾਹਿਬ।
ਦੇਖੋ, ਦੋ ਚੀਜ਼ਾਂ ਨੇ।
ਹਾਂ, ਉਹ ਉਦੋਂ ਕਲੀਅਰ ਕਰ ਦਿਓ।
ਮੈਂ ਕਲੀਅਰ ਕਰਨ ਲੱਗਾ ਉਹੀ ਗੱਲ ਤੁਹਾਡੀ। ਤੁਸੀਂ ਪਹਿਲੀ ਗੱਲ ਤੇ ਕਿਸੇ ਨੇ ਉਹਨੂੰ ਚਿੱਠੀ ਨੂੰ ਗਹਿਰਾਈ ਨਾਲ ਪੜ੍ਹਿਆ ਹੀ ਨਹੀਂ ਵੀ ਇੱਕ HM ਨੂੰ ਲਿਖੀ ਵੇਖ ਕੇ ਤੇ ਦਬਾ ਦਬ ਉਹਦੇ ਤੇ ਸਾਰੇ ਰਿਐਕਸ਼ਨ ਹੋ ਗਏ ਕਿ ਪਰਮਾਨੈਂਟ ਫੋਰਸਸ ਲੱਗ ਜਾਣ। ਉੱਤੇ ਲਿਖਿਆ immediate and permanent security solutions. ਹੁਣ ਸੋਲੂਸ਼ਨਸ ਕੀ ਮੰਗੇ ਉਹਦੇ ਚ? Number 1, high secure sacred temple, ਵੀ ਹਾਈ ਸਿਕਿਉਰ ਕਰੋ।
ਹਾਈਟੈਕ ਸਰਵੇਲੈਂਸ ਇਨਫਰਾਸਟ੍ਰਕਚਰ ਚਾਹੀਦਾ, ਜਿਹੜਾ ਬੰਬ ਨੂੰ, RDX ਨੂੰ, ਕੋਈ ਗਲਤ ਬੰਦਾ ਹੈ ਉਹਦੀ ਸਕੈਨਿੰਗ ਕਰੇ। ਇਮੀਡੀਏਟ ਕੋਈ ਪ੍ਰੋਬਲਮ ਆਉਂਦੀ ਹੈ ਤੇ ਸਾਨੂੰ ਡਰੋਨ ਵਗੈਰਾ ਸਿਸਟਮ ਇੱਥੇ ਰੈਡੀ ਰੱਖਣਾ ਚਾਹੀਦਾ। ਪਰਮਾਨੈਂਟ ਸਿਕਿਉਰਿਟੀ ਸੈੱਲ ਕੋਆਰਡੀਨੇਸ਼ਨ ਜਿਹੜਾ ਆਪਸ ਦੇ ਵਿੱਚ, ਹੁਣ ਜਦੋਂ ਕੋਈ ਮੁਸ਼ਕਲ ਆਉਂਦੀ, ਦਿੱਲੀਓਂ ਚੱਲਦੇ ਆ, ਕੋਈ BSF ਤੋਂ ਆਉਂਦਾ, ਕੋਈ ਚੰਡੀਗੜ੍ਹੋਂ ਆਉਂਦਾ, ਇੱਥੇ ਇੱਕ ਪਰਮਾਨੈਂਟ ਸਿਕਿਉਰਿਟੀ ਸੈੱਲ ਹੋਣਾ ਚਾਹੀਦਾ। ਜੇ ਕੋਈ ਘਟਨਾ ਕੋਈ 19 ਇੱਕੀ ਵੀ ਹੁੰਦੀ ਹੈ ਤੇ ਤੁਰੰਤ ਹਰਕਤ 'ਚ ਸਾਰਾ ਸਿਸਟਮ ਆ ਜੇ। ਅੱਛਾ, ਇਨਵੈਸਟੀਗੇਸ਼ਨ ਕਰਕੇ ਉਹਨਾਂ ਨੂੰ ਜਲਦੀ ਤੋਂ ਜਲਦੀ ਅਰੈਸਟ ਕਰਨਾ ਚਾਹੀਦਾ, ਕੋਈ ਇਹਦੇ 'ਚ ਦੇਰੀ ਨਹੀਂ ਹੋਣੀ ਚਾਹੀਦੀ। ਇਸ ਪਰਮਾਤਮਾ ਦੇ ਘਰ ਨੂੰ ਅਸੀਂ ਜਦੋਂ ਪਾਕਿਸਤਾਨ ਨੇ ਅਟੈਕ ਕੀਤਾ amritsar ਦੇ ਉੱਤੇ, ਤੇ ਅਸੀਂ ਉਦੋਂ ਵੀ ਉਸ ਤੋਂ ਬਾਅਦ ਮੰਗ ਕੀਤੀ ਕਿ ਸਾਨੂੰ ਨੋ ਵਾਰ ਜ਼ੋਨ ਡਿਕਲੇਅਰ ਕੀਤਾ ਜਾਵੇ ਵੈਟੀਕਨ ਸਿਟੀ ਦੀ ਤਰ੍ਹਾਂ, ਔਰ ਇਹਦਾ ਮੁੱਦਾ ਜਿਹੜਾ ਹੈ ਸਾਡੀ ਭਾਰਤ ਸਰਕਾਰ ਲੈ ਕੇ ਜਾਵੇ ਅੰਤਰਰਾਸ਼ਟਰੀ ਪੱਧਰ ਦੇ ਉੱਤੇ, ਕਿਉਂਕਿ ਉੱਥੋਂ ਹੀ ਹੋਣਾ ਹੈ। ਇੱਕ ਕੁਇਕ ਰਿਐਕਸ਼ਨ ਟੀਮ ਹੋਣੀ ਚਾਹੀਦੀ ਹੈ ਬੰਬ ਡਿਸਪੋਜ਼ਲ, ਜਿਹੜੀ ਇਮੀਡੀਏਟ ਇੱਥੇ ਹੋਵੇ। ਦੇਖੋ, ਜਦੋਂ ਇਹੋ ਜਿਹੀ ਭੀੜ ਪਵੇ ਨਾ, ਸਾਨੂੰ ਤਾਕਤ ਪੂਰੀ ਲਾਉਣੀ ਚਾਹੀਦੀ ਹੈ ਕਿਸੇ ਵੀ ਇਹੋ ਜਿਹੇ ਲੋਕਾਂ ਨਾਲ ਲੜਨ ਦੀ। ਦੇਖੋ, ਅਸੀਂ ਕੋਈ ਵੀ ਕੁਤਾਹੀ ਨਹੀਂ ਵਰਤ ਸਕਦੇ ਇਸ ਘਰ ਦੀ ਸੁਰੱਖਿਆ ਵਾਸਤੇ, ਫਿਰ ਅਸੀਂ ਤੇ ਹੋਏ ਹੀ ਨਾ। ਜੇ ਪਰਮਾਤਮਾ ਨੇ ਸਾਨੂੰ ਇੰਨਾ ਕੁਝ ਦਿੱਤਾ, ਜੇ ਸਮਰੱਥ ਬਣਾਇਆ ਆ, ਤੇ ਜੇ ਅਸੀਂ ਕੁਛ ਕਰ ਹੀ ਨਹੀਂ ਸਕਦੇ, ਅਸੀਂ ਪਿੱਠ ਕਰਕੇ ਬਹਿ ਜਾਂਗੇ ਕਿਸੇ ਸਿਸਟਮ ਵੱਲ, ਇਹ ਗਲਤ ਨਹੀਂ ਨਾ ਬਣਦੀ ਜੀ। ਹੁਣ ਜੇ ਸਾਨੂੰ ਭਾਰਤ, ਜੇ ਆਹ ਸਾਡੀ ਜੰਗ ਹੋਈ ਹੈ ਪਾਕਿਸਤਾਨ ਨਾਲ, ਤੇ ਸਾਰੀ ਆਰਮੀ ਇੱਥੇ ਸੀ, ਜੰਗ ਮੁੱਕ ਗਈ, ਉਹ ਚਲੇ ਗਏ। ਸੋ ਅਸੀਂ ਇਹਨਾਂ ਚੀਜ਼ਾਂ ਨੂੰ ਗਲਤ ਜਿਹੜੀ ਕੁਛ ਤਰੀਕੇ ਨਾਲ ਦੇਖਿਆ, ਉਹਦੇ ਹਰ ਇੱਕ ਦਾ ਆਪਣਾ ਤਰੀਕਾ ਹੈ, ਪਰ ਮੇਰਾ ਤੇ ਮੰਨਣਾ ਹੈ ਜੀ, ਜੇ ਅਸੀਂ ਇਸ ਗੁਰੂ ਘਰ ਦੀ ਸਿਕਿਉਰਿਟੀ ਵਾਸਤੇ ਇੱਕ ਰੱਤੀ ਭਰ ਵੀ ਕਿਸੇ ਨਾਲ ਕੰਪਰੋਮਾਈਜ਼ ਨਹੀਂ ਕਰ ਸਕਦੇ।
ਪਰ ਤੁਹਾਨੂੰ ਲੱਗਦਾ ਕਿ ਗੁਰੂ ਘਰ ਦੇ ਮੁੱਦੇ ਨੂੰ ਸਿਆਸੀ ਮੁੱਦਾ ਨਹੀਂ ਬਣਾਉਣਾ ਚਾਹੀਦਾ?
ਵੇਖੋ, ਉਹਨਾਂ ਦਾ ਕੰਮ ਹੈ। ਮੈਂ ਦੇਖੋ, ਮੈਂ ਇਹਨਾਂ ਚੀਜ਼ਾਂ ਤੋਂ ਬਹੁਤ ਦੂਰ ਹੈ, ਮੈਨੂੰ ਬਹੁਤ ਡਰ ਲੱਗਦਾ ਹੈ ਇਸ ਘਰ ਤੇ ਖੜੇ ਆ। ਮੈਂ ਕਿਹਾ, ਤੁਸੀਂ ਵੇਖੋ, ਮੈਂ ਜਦੋਂ ਵੀ ਆਇਆ, ਭਾਵੇਂ ਮੈਨੂੰ ਟਿਕਟ ਮਿਲੇ, ਚਾਹੇ ਮੈਂ ਸ਼ੁਕਰਾਨਾ ਕਰਨਾ ਵਾ, ਤੁਸੀਂ ਮੈਨੂੰ ਇਕੱਲੇ ਨੂੰ ਆਉਂਦੇ ਵੇਖਿਆ ਹੋਊਗਾ, ਜਾਂ ਕੋਈ ਭੈਣ ਭਰਾ ਕੋਈ ਨਾਲ ਇੱਕ ਦੋ ਹੋ ਜਾਂਦੇ। ਹੁਣ ਕਦੀ ਮੈਨੂੰ ਕਦੀ ਮੈਨੂੰ ਕੋਈ ਦੀ ਭੀੜ ਚ ਆਉਂਦੇ ਦੇਖਿਆ ਜੀ?
ਅੱਜ ਵੀ ਤੁਹਾਡੇ ਵੱਲੋਂ ਕੋਈ ਸੱਦਾ ਨਹੀਂ ਦਿੱਤਾ।
ਮੈਂ ਡਰਦਾ ਇਹਨਾਂ ਗੁਰੂ, ਇਹ ਕਿ ਇਹ ਬੜੇ ਪਵਿੱਤਰ ਸਥਾਨ ਨੇ, ਇੱਥੇ ਅਸੀਂ ਬਹੁਤ ਛੋਟੇ ਹਾਂ, ਇੱਕ ਤਿਨਕੇ ਦੇ ਮਾਫਕ ਹਾਂ। ਸੋ ਇਹਨਾਂ ਚੀਜ਼ਾਂ ਦੇ ਉੱਤੇ ਰਾਜਨੀਤੀ ਕਿਸੇ ਬੰਦੇ ਨੂੰ ਨਹੀਂ ਕਰਨੀ ਚਾਹੀਦੀ, ਇਹਦੀ ਭਾਵੁਕਤਾ ਨੂੰ ਸਮਝੋ। ਹੁਣ ਦੇਖੋ, ਇੰਨੇ ਜਿਹੜੇ ਸਰਵੇਲੈਂਸ ਸਿਸਟਮ ਕਹਿੰਦੇ ਆ, ਕਰੋੜਾਂ ਦਾ ਬਜਟ ਹੈ, ਠੀਕ ਹੈ ਜੀ। ਔਰ ਮੇਰਾ ਮੰਨਣਾ ਕਿ ਜੇ ਕੇਂਦਰ ਸਰਕਾਰ ਦਵੇ ਕਿਉਂ ਨਾ ਇੱਥੇ ਬਣਵਾ ਕੇ ਸਾਨੂੰ ਜੀ, ਉਹਦਾ ਫਰਜ਼ ਬਣਦਾ ਆ, ਉਹੀ ਟੈਕਸ ਪੇਅਰ ਹੈ ਉਹਦੇ। ਦੂਜੀ ਗੱਲ, ਸਾਨੂੰ ਕਿਸੇ ਇਹ ਨਹੀਂ ਗੱਲ ਕਿ ਕਿਸੇ ਫੋਰਸ ਤੇ ਘੱਟ ਭਰੋਸਾ, ਕਿਸੇ ਤੇ ਜ਼ਿਆਦਾ, ਪਰ ਜਿਹੜਾ ਸਿਸਟਮ ਜਿਹਦੇ ਕੋਲ ਹੈਗਾ ਉਹਨੇ ਲੜਨਾ ਹੈ ਉਹਦੇ ਨਾਲ। ਹੁਣ ਜੇ ਬੰਬ ਸਕੁਐਡ ਦੀ ਗੱਲ ਆਉਂਦੀ ਹੈ, ਤੁਹਾਡੇ ਸਾਹਮਣੇ ਕੱਲ੍ਹ ਦੇ ਨਹੀਂ ਪੁਲਿਸ ਕਮਿਸ਼ਨਰ ਕਹਿ ਰਹੇ ਕਿ BSF ਨਾਲ ਮੇਰੀ ਗੱਲ ਹੋ ਗਈ ਹੈ ਜੀ, ਉਹ ਆਏ ਨਹੀਂ ਜੀ। ਆਰਮੀ ਉਹਨਾਂ ਨਾਲ ਔਨ ਫਲੋਰ ਹੈ ਜੀ। ਕਿਉਂ ਆ? ਕਿਉਂਕਿ ਜਿਹੜੇ ਚੀਜ਼ ਉਹਨਾਂ ਕੋਲ ਹੈ, ਉਹਨਾਂ ਕੋਲ ਇੰਸਟਰੂਮੈਂਟ ਨੇ, ਆਪਣੇ ਲੋਕਲ ਫੋਰਸਸ ਕੋਲ ਨਹੀਂ ਹੁੰਦੇ।
ਸੋ ਇਹਨਾਂ ਚੀਜ਼ਾਂ ਨੂੰ ਬੜੀ ਸਮਝਣ ਦੀ ਲੋੜ ਹੈ। ਇਹ ਜਿਹੜੀ ਜਿਸ ਜਗ੍ਹਾ ਤੇ ਖੜੇ ਆ, ਇੱਥੇ ਸਮੁੱਚੀ ਮਾਨਵਤਾ ਦਾ ਜਦੋਂ ਸੰਦੇਸ਼ ਹੈ ਤੇ ਇਸ ਜਗ੍ਹਾ ਵਾਸਤੇ ਕੋਈ ਉੱਚਾ ਨੀਵਾਂ ਨਹੀਂ ਹੈਗਾ। ਇੱਥੇ ਨਾ ਤੇ ਜਾਤ ਪਾਤ ਦੀ ਕੋਈ ਗੱਲ ਹੈ, ਜਿਹੜੇ ਲੋਕ ਕੋਈ ਇਹਨੂੰ ਕਦੀ ਕਿਸੇ ਚੀਜ਼ ਨਾਲ, ਠੀਕ ਹੈ, ਸਾਡਾ ਸਿੱਖਾਂ ਦਾ ਇੱਕ ਕੇਂਦਰ ਹੈ, ਪਰ ਇਹਦੀ ਜਿਹੜੀ ਇਹਦੀ ਪ੍ਰਮਾਣਤਾ ਆ, ਉਹ ਸਮੁੱਚੀਆਂ ਜਾਤਾਂ ਧਰਮਾਂ ਵੱਲੋਂ ਆ। ਔਰ ਗੁਰੂ ਮਹਾਰਾਜ ਦਾ, ਗੁਰੂ ਨਾਨਕ ਦਾ ਸੰਦੇਸ਼ ਵੀ ਸਾਰਿਆਂ ਦਾ ਆ, ਜਿਹੜਾ ਵੀ ਇੱਥੇ ਆਉਂਦਾ ਉਹਦਾ ਹੀ ਆ। ਉਹ ਮਨੁੱਖਤਾ ਦੀ ਗੱਲ ਕਰਦੇ ਆ ਤੇ ਕੋਈ ਵੀ ਬੰਦਾ ਜਿਹੜਾ ਵਰਗਾਂ ਨਾਲ ਜੋੜ ਕੇ ਵੇਂਹਦਾ, ਮੇਰਾ ਮੰਨਣਾ ਹੈ ਕਿ ਇਸ ਸਥਾਨ ਨੂੰ ਕਿਸੇ ਵੀ ਚੀਜ਼ ਨਾਲ ਨਹੀਂ ਜੋੜਨਾ ਚਾਹੀਦਾ। ਇਹ ਮਨੁੱਖਤਾ ਦਾ ਕੇਂਦਰ ਹੈ ਔਰ ਮਨੁੱਖਤਾ ਦੀ ਬਾਣੀ ਦਾ ਪ੍ਰਵਾਹ ਹੋ ਰਿਹਾ ਆ, ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦਾ। ਔਰ ਉਹ ਬਾਣੀ ਤੇ ਕਿਤੇ ਵੀ ਕਿਸੇ ਦੇ ਵਰਗ ਦੀ ਗੱਲ ਨਹੀਂ ਕੀਤੀ ਜਾਂਦੀ, ਉੱਥੇ ਸਿਰਫ ਮਨੁੱਖਤਾ ਦੀ ਭਲੇ ਦੀ ਗੱਲ ਹੁੰਦੀ ਹੈ ਤੇ ਆਪਾਂ ਨੂੰ ਉਹਦੇ ਤੱਕ ਹੀ ਰੱਖਣਾ ਚਾਹੀਦਾ। ਔਰ ਜੀ ਤੋੜ ਮੈਂ ਫੇਰ ਕਹਾਂ, ਚਾਹੇ ਇੰਡੀਅਨ ਗਵਰਨਮੈਂਟ ਹੈ, ਚਾਹੇ ਸਟੇਟ ਗਵਰਨਮੈਂਟ ਹੈ, ਜੀ ਤੋੜ ਇੱਕ ਰੱਤੀ ਭਰ ਵੀ।